ਆਬਕਾਰੀ ਵਿਭਾਗ ਲੁਧਿਆਣਾ ਰੇਂਜ ਵੱਲੋਂ ਵੱਡੇ ਸ਼ਰਾਬ ਘੁਟਾਲੇ ਦਾ ਕੀਤਾ ਗਿਆ ਪਰਦਾਫਾਸ਼। ਗੁਪਤ ਸੂਚਨਾ ਦੇ ਆਧਾਰ ਤੇ ਅਹਿਮ ਕਾਰਵਾਈ ਕਰਦਿਆਂ ਆਬਕਾਰੀ ਵਿਭਾਗ ਅਤੇ ਪੁਲਿਸ ਵੱਲੋਂ ਗੈਰ ਕਾਨੂੰਨੀ ਸ਼ਰਾਬ ਦੀ ਵੱਡੀ ਖੇਪ ਜ਼ਬਤ ਕੀਤੀ ਗਈ ਹੈ। ਇਸ ਦੇ ਨਾਲ ਹੀ ਸਸਤੀ ਸ਼ਰਾਬ ਨਾਲ ਹਾਈ ਐਂਡ ਸਕੌਚ ਬ੍ਰਾਂਡਾਂ ਨੂੰ ਭਰਨ ਦੇ ਵੱਡੇ ਘੁਟਾਲੇ ਦਾ ਪਰਦਾਫਾਸ਼ ਕੀਤਾ ਹੈ। ਦੱਸ ਦਈਏ ਕਿ ਆਬਕਾਰੀ ਅਫਸਰਾਂ ਦੀ ਸਿੱਧੀ ਨਿਗਰਾਨੀ ਹੇਠ ਜਸਪਾਲ ਬਾਂਗਰਾ ਲੋਹਾਰਾ ਕੰਗਣਵਾਲ ਵਿਖੇ ਇੱਕ ਟਿਕਾਣੇ ਤੇ ਛਾਪੇਮਾਰੀ ਕਰਕੇ ਵੱਡੀ ਗਿਣਤੀ ਵਿੱਚ ਸ਼ਰਾਬ ਦੀਆਂ ਖਾਲੀ ਬੋਤਲਾਂ, ਜਿਵੇਂ ਕਿ ਸ਼ਿਵਾਸ ਰੀਗਲ, ਗਲੈਨਲਿਵਿਟ, ਦਿਵਾਸ, ਜਿਮ ਬੀਮ, ਹੰਡਰਡ ਪਾਈਪਰਸ ਅਤੇ ਜੌਨੀ ਵਾਕਰ ਬਲੈਕ ਲੇਬਲ ਆਦਿ ਦੀਆਂ ਖਾਲੀ ਬੋਤਲਾਂ ਬਰਾਮਦ ਕੀਤੀਆਂ ਹਨ। ਹੈਰਾਨੀ ਵਾਲੀ ਗੱਲ ਇਹ ਸਾਹਮਣੇ ਆਈ ਕਿ ਇਹਨਾਂ ਪ੍ਰੀਮੀਅਮ ਬੋਤਲਾਂ ਨੂੰ ਸਸਤੇ ਬ੍ਰਾਂਡਾਂ ਅਤੇ ਦੇਸੀ ਸ਼ਰਾਬ ਨਾਲ ਭਰਿਆ ਜਾ ਰਿਹਾ ਸੀ ਅਤੇ ਫਿਰ ਬਿਨਾਂ ਸ਼ੱਕ ਖਰੀਦਦਾਰਾਂ ਨੂੰ ਉੱਚੀਆਂ ਕੀਮਤਾਂ ਤੇ ਵੇਚਿਆ ਜਾ ਰਿਹਾ ਸੀ। ਅਧਿਕਾਰੀਆਂ ਨੇ ਖਾਲੀ ਬ੍ਰਾਂਡ ਦੀਆਂ ਬੋਤਲਾਂ, ਬੋਤਲਾਂ ਦੇ ਢੱਕਣ ਅਤੇ ਵੱਡੀ ਮਾਤਰਾ ਵਿੱਚ ਸਸਤੇ ਬ੍ਰਾਂਡਾਂ ਅਤੇ ਦੇਸੀ ਸ਼ਰਾਬ ਦੇ ਭੰਡਾਰ ਦਾ ਪਤਾ ਲਗਾਇਆ ਹੈ, ਜਿਸ ਨੂੰ ਰਿਫਿਲਿੰਗ ਲਈ ਵਰਤਿਆ ਜਾਂਦਾ ਹੈ। ਪੁਲਿਸ ਨੇ ਮੌਕੇ ਤੋਂ ਮਹਿੰਗੇ ਬ੍ਰਾਂਡ ਦੀਆਂ ਖਾਲੀ ਬੋਤਲਾਂ ਦੇ ਨਾਲ ਨਕਲੀ ਸ਼ਰਾਬ, ਯਾਨੀ ਕਿ ਦੇਸੀ ਸ਼ਰਾਬ ਦੀਆਂ ਸਾਢੇ ਸੱਤ ਸੌ ਬੋਤਲਾਂ ਸਮੇਤ ਦੋ ਵਿਅਕਤੀਆਂ ਨੂੰ ਕਾਬੂ ਕਰ ਲਿਆ ਹੈ।
ਸਾਨੂੰ ਪਤਾ ਚੱਲਿਆ ਸੀਗਾ ਕਿ ਉਹ ਜਿਹੜੇ ਚੀਪ ਬ੍ਰਾਂਡਸ ਹੁੰਦੇ ਨੇਗੇ, ਉਸ ਤੋਂ ਸਕੋਚਿਸ ਭਰ ਰਿਹਾ ਹੈਗਾ, ਜਿਹੜੀਆਂ ਹਾਈ ਲੈਵਲ ਦੀਆਂ ਹੁੰਦੀਆਂ ਨੇਗੀਆਂ। ਕਿ ਟਰੈਪ ਜਿਵੇਂ ਲੱਗਿਆ ਹੋਇਆ ਸੀਗਾ ਤਾਂ ਪਕੜਿਆ ਗਿਆ ਉਹ, ਤੇ ਉਹਦੇ ਘਰ ਦੇ ਵਿੱਚੋਂ ਜਿਹੜਾ ਸਾਨੂੰ ਉਹਦੇ ਮਾਲ ਮਿਲਿਆ ਹੈਗਾ, ਤਾਂ ਉਹਦੇ ਵਿੱਚ ਜਿਹੜੇ ਤਾਂ ਖਾਲੀ ਕਵਰਸ, ਜਿਹੜੇ ਜਿਹੜੇ ਕੀ ਕਹਿੰਦੇ ਨੇ ਉੱਤੇ ਢੱਕਣ ਜਿਹੜੇ ਹੈਗੇ ਨੇਗੇ, ਇੱਕ ਸੌ ਛਿਹੱਤਰ ਢੱਕਣ ਮਿਲੇ ਨੇ। ਸਾਰੇ ਹਾਈ ਐਂਡ ਬ੍ਰਾਂਡਸ ਨੇਗੇ, ਬਲੈਕ ਲੇਬਲ, ਗਲੈਨਲਿਵੇਟ, ਸ਼ਿਵਾਸ ਰੀਗਲ, ਬਲੈਕ ਡੌਗ, ਇਹਨਾਂ ਦੇ ਸਾਰਿਆਂ ਦੇ ਢੱਕਣ ਜਿਹੜੇ ਮਿਲੇ ਨੇਗੇ। ਉਸ ਤੋਂ ਬਾਅਦ ਸਾਨੂੰ ਕੀ ਕਹਿੰਦੇ ਨੇਗੇ ਉੱਥੇ ਭਰਾਈ ਕੀਤੀ ਹੋਈ, ਠੀਕ ਹੈ, ਅਡਲਟਰੇਟਿਡ ਬੋਟਲਸ ਮਿਲੀਆਂ ਨੇਗੀਆਂ। ਵੱਡੇ ਬ੍ਰਾਂਡਸ ਨੇ, ਹੰਡਰਡ ਪਾਈਪਰਸ ਤੋਂ ਉੱਪਰ ਵਾਲੇ, ਸ਼ਿਵਾਸ ਬਾਰਾਂ ਵੀ ਹੈਗੀ ਹੈ ਉਹਦੇ ਵਿੱਚ, ਬਲੈਕ ਲੇਬਲ ਵੀ ਹੈਗੀ ਹੈ, ਉਹ ਨੜਿੰਨਵੇਂ ਬੋਟਲਸ ਭਰੀਆਂ ਹੋਈਆਂ ਨੇਗੀਆਂ। ਤੇ ਬਾਕੀ ਕੀ ਕਹਿੰਦੇ ਨੇਗੇ ਸਾਨੂੰ ਜਿਹੜੇ ਚੀਪ ਬ੍ਰਾਂਡਸ ਦੇ ਵੀ ਉੱਥੇ ਕੇਸਿਸ ਮਿਲੇ ਨੇਗੇ, ਉਹ ਟੋਟਲ ਸਾਨੂੰ ਮਿਲੇ ਨੇਗੇ ਇੱਕ ਸੌ ਚੌਂਹਠ, ਠੀਕ ਹੈ ਜੀ। ਚੀਪ ਬ੍ਰਾਂਡਸ ਦੇ ਵੀ ਜਿਹੜੇ ਸਾਨੂੰ ਮਿਲੇ ਨੇਗੇ, ਜਿਵੇਂ ਮੈਕਡੋਵਲ ਹੋ ਗਈ, ਰਾਇਲ ਸਟੈਗ ਹੋ ਗਈ, ਗ੍ਰੈਂਡ ਅਫੇਅਰ ਹੋ ਗਈ ਹੈਗੀ, ਉਹਨਾਂ ਵਿੱਚੋਂ ਕੀ ਕਹਿੰਦੇ ਨੇਗੇ ਇਕਹੱਤਰ ਜਿਹੜੇ ਬੋਤਲਾਂ ਹੈਗੀਆਂ ਨੇ, ਉਹਨਾਂ ਦੇ ਉੱਪਰ ਕਿਊ ਆਰ ਕੋਡ ਨਹੀਂ ਹੈਗਾ ਕਿ ਕਿੱਥੋਂ ਆਈਆਂ ਨੇ, ਕਿੱਥੇ ਤੱਕ ਜਾ ਰਹੀਆਂ ਸੀਗੀਆਂ, ਹੋਲਸੇਲਰ ਤੋਂ ਪਾਸ ਉਹ ਸਾਡੇ ਕੋਲ ਕੋਈ ਉੱਥੇ ਉਹਦੇ ਉੱਤੇ ਇਨਫੋਰਮੇਸ਼ਨ ਨਹੀਂ ਆ ਰਹੀ। ਤੇ ਅਠਤਾਲੀ ਅਪਰੋਕਸੀਮੇਟਲੀ ਹੈਗੀਆਂ ਨੇਗੀਆਂ ਜਿਨ੍ਹਾਂ ਦਾ ਕੀ ਕਹਿੰਦੇ ਨੇ ਉੱਪਰ ਕਿਊ ਆਰ ਕੋਡ ਲੱਗਿਆ ਹੋਇਆ ਹੈਗਾ। ਤੇ ਉਸ ਤੋਂ ਬਾਅਦ ਚੰਡੀਗੜ੍ਹ ਦੀਆਂ ਵੀ ਕੀ ਕਹਿੰਦੇ ਨੇ ਇਹਦੇ ਵਿੱਚ ਬੋਤਲਾਂ ਮਿਲੀਆਂ ਨੇਗੀਆਂ, ਇੱਕ ਭਰੀ ਹੋਈ ਹੈਗੀ ਹੈ ਚੰਡੀਗੜ੍ਹ ਦੀ ਵੀ ਜਿਹੜੀ ਭਰਾਈ ਕੀਤੀ ਹੈਗੀ ਹੈ, ਤੇ ਬਾਕੀ ਖਾਲੀ ਹੋਈਆਂ ਹੈਗੀ, ਖਾਲੀ ਪਈਆਂ ਨੇਗੀਆਂ। ਤੇ ਇਸ ਤੋਂ ਇਲਾਵਾ ਇੱਕ ਸੌ ਇਕਹੱਤਰ ਜਿਹੜੀਆਂ ਖਾਲੀ ਬੋਤਲਾਂ ਜਿਹੜੀਆਂ ਭਰੀਆਂ ਜਾਣੀਆਂ ਸੀਗੀਆਂ ਸਕੋਚਿਸ ਦੀਆਂ, ਉਹ ਮਿਲੀਆਂ ਨੇਗੀਆਂ। ਸਾਰੇ ਉਹ ਵੀ ਟੌਪ ਹਾਈ ਐਂਡ ਬ੍ਰਾਂਡਸ ਨੇਗੇ, ਸ਼ਿਵਾਸ ਬਾਰਾਂ, ਸ਼ਿਵਾਸ ਅਠਾਰਾਂ, black label, black and white, ਇਹ ਸਾਰੇ ਹੈਗੇ ਨੇ। ਲੋਕੇਸ਼ਨ ਲੋਹਾਰਾ ਹੈਗੀ ਹੈ ਜੀ, ਲੋਹਾਰਾ ਕੰਗਨਵਾਲ ਦੇ ਤੇ ਮਤਲਬ ਆਲਮੋਸਟ ਕੰਗਨਵਾਲ ਦੇ ਵਿੱਚ ਪੈ ਜਾਂਦੀ ਹੈ। ਇੱਕ ਪਰਚਾ ਉਹਤੇ ਪਹਿਲਾਂ ਜੋ ਐਸ ਪਰ ਦਾ ਇਨਫੋਰਮੇਸ਼ਨ ਉੱਤੇ ਹੋਇਆ ਹੋਇਆ ਹੈਗਾ, ਬਾਈ ਪੇਟੀਆਂ ਤੋਂ ਉਹ ਤੋਂ ਫੜੀਆਂ ਗਈਆਂ ਸੀ, ਰਿਕਵਰ ਕੀਤੇ ਗਏ ਸੀ।